ਹਾਂਜੀ ਸੰਗਤ ਜੀ, ਕੀ ਹਾਲ ਜੀ ਸਾਰਿਆਂ ਦਾ? ਆਸ ਹੈ ਜੀ ਸਾਰੇ ਚੜ੍ਹਦੀ ਕਲਾ 'ਚ ਹੀ ਹੋਵੋਗੇ। ਪਹਿਲਾਂ ਤਾਂ ਸਾਰਿਆਂ ਨੂੰ ਜੀ ਰੁੜਕੀ ਵਾਲੇ ਵੱਲੋਂ, ਰੁੜਕੀ ਵਾਲੇ ਦੇ ਘੋੜੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿੱਦਾਂ ਆਪ ਜੀ ਜਾਣਦੇ ਹੀ ਹੋ, ਕੱਲ੍ਹ ਆਪਾਂ ਰਾਤ ਪਹੁੰਚੇ ਸੀਗੇ ਗੁਰਦੁਆਰਾ ਬਾਬਾ ਗੁਰਦਿੱਤਾ ਜੀ ਕੀਰਤਪੁਰ ਸਾਹਿਬ, ਤੇ ਰਾਤ ਆਪਾਂ ਇੱਥੇ ਰੁਕੇ ਸੀਗੇ। ਤੇ ਹੁਣ ਆਪਾਂ ਕੱਲ੍ਹ ਦੀ ਵੀਡੀਓ ਤੁਹਾਨੂੰ ਦਰਸ਼ਨ ਕਰਵਾਏ ਆ ਤੇ ਆਪ ਵੀ ਦਾਸ ਨੇ ਕਰ ਲਈ, ਹਾਜ਼ਰੀ ਲਵਾ ਲਈ ਸੀ ਗੁਰੂ ਚਰਨਾਂ 'ਚ। ਤੇ ਅੱਜ ਆਪਾਂ ਜਿੱਦਾਂ ਆਪਣਾ ਸਾਈਕਲ ਸਫ਼ਰ ਆ ਦਾ ਆਪਣੇ ਗੁਰੂ ਸਾਹਿਬਾਨਾਂ ਦੇ ਜਨਮ ਸਥਾਨਾਂ ਦਾ ਜੀ, ਤੇ ਇਸ ਕਰਕੇ ਹੁਣ ਇੱਥੋਂ ਆਪਾਂ ਪਹੁੰਚਾਂਗੇ ਜਨਮ ਸਥਾਨ ਧੰਨ ਧੰਨ ਸ਼੍ਰੀ ਗੁਰੂ ਹਰਿ ਰਾਇ ਸਾਹਿਬ ਜੀ, ਧੰਨ ਧੰਨ ਸ਼੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੇ ਜਨਮ ਸਥਾਨ ਤੇ। ਤੇ ਉਹਨਾਂ ਦੇ ਜਨਮ ਸਥਾਨਾਂ ਦੇ ਕਰਦੇ ਹਾਂ ਜੀ ਦਰਸ਼ਨ ਜਾ ਕੇ, ਨਾਲੇ ਲਵਾਉਂਦੇ ਚਰਨਾਂ 'ਚ ਹਾਜ਼ਰੀ ਗੁਰੂ ਦੇ। ਤੇ ਜਿੰਨਾ ਹੋ ਸਕਿਆ ਆਪ ਜੀ ਨੂੰ ਵੀ ਵੀਡੀਓ ਜ਼ਰੀਏ ਦਰਸ਼ਨ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਤੇ ਬਾਕੀ ਜਿੰਨੀ ਇਤਿਹਾਸ ਬਾਰੇ ਜਾਣਕਾਰੀ ਹੋਈ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਤੇ ਆਓ ਜੀ ਚੱਲਦੇ ਹਾਂ ਫੇਰ ਹੁਣ ਜਨਮ ਸਥਾਨ ਧੰਨ ਧੰਨ ਗੁਰੂ ਹਰਿ ਰਾਇ ਸਾਹਿਬ ਜੀ, ਕੀਰਤਪੁਰ ਸਾਹਿਬ। ਮੈਂ ਕਿਹਾ ਜੀ ਚਾਲੇ ਪਾਉਣ ਤੋਂ ਪਹਿਲਾਂ ਸਾਨੂੰ ਦਰਸ਼ਨ ਕਰਵਾਉਂਦੇ ਆ ਜੀ ਗੁਰਦੁਆਰਾ ਤੀਰ ਸਾਹਿਬ। ਇਹ ਆਪਣੇ ਬਾਬਾ ਗੁਰਦਿੱਤਾ ਜੀ ਦਾ ਇੱਥੇ ਗੁਰਦੁਆਰਾ, ਉੱਥੋਂ ਲੰਗਰ ਹਾਲ ਦੇ ਕੋਲੋਂ ਰਸਤਾ ਜਾਂਦਾ ਹੈ ਜੀ ਗੁਰਦੁਆਰਾ ਤੀਰ ਸਾਹਿਬ। ਕਰੋ ਜੀ ਦਰਸ਼ਨ, ਲਵਾਓ ਗੁਰੂ ਚਰਨਾਂ 'ਚ ਹਾਜ਼ਰੀ। ਜੇ ਅੰਦਰ ਕੈਮਰੇ ਦੀ ਮਨਾਹੀ ਨਾ ਹੋਈ ਤਾਂ ਦਰਬਾਰ ਦੇ ਵੀ ਦਰਸ਼ਨ ਤੁਹਾਨੂੰ ਕਰਵਾਉਂਦੇ ਆ ਸੰਗਤ ਜੀ। ਸੰਗਤ ਜੀ ਕਰੋ ਜੀ ਦਰਸ਼ਨ ਗੁਰਦੁਆਰਾ ਤੀਰ ਸਾਹਿਬ ਕੀਰਤਪੁਰ ਸਾਹਿਬ। ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਸੰਗਤ ਜੀ, ਇਸ ਪਵਿੱਤਰ ਸਥਾਨ ਦਾ ਇਤਿਹਾਸ ਹੈ ਜੀ ਗੁਰਦੁਆਰਾ ਤੀਰ ਸਾਹਿਬ। ਇਸ ਸਥਾਨ ਤੋਂ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਤੀਰ ਮਾਰ ਕੇ ਪਤਾਲਪੁਰੀ ਪ੍ਰਗਟ ਕੀਤੀ ਸੀ। ਸੰਗਤ ਜੀ ਕਰੋ ਜੀ ਦਰਸ਼ਨ ਤੇ ਗੁਰੂ ਚਰਨਾਂ 'ਚ ਹਾਜ਼ਰੀ ਆਪਾਂ ਲਵਾ ਲਈ ਆ। ਆਇਓ ਜੀ, ਹੁਣ ਘੋੜਾ ਕਮਰੇ 'ਚੋਂ ਕੱਢਦੇ ਆ ਬਾਹਰ ਜਾ ਕੇ, ਤੇ ਬਾਹਰ ਕੱਢ ਕੇ ਫੇਰ ਪਹੁੰਚਦੇ ਆ ਜੀ ਗੁਰੂ ਘਰ ਜਨਮ ਸਥਾਨ ਗੁਰੂ ਹਰਿ ਰਾਇ ਸਾਹਿਬ ਜੀ। ਆਇਓ ਜੀ ਹੁਣ ਚੱਲਦੇ ਆ। ਮੈਂ ਕਿਹਾ ਜੀ ਤੁਹਾਨੂੰ ਆਲਾ ਦੁਆਲਾ ਵੀ ਦਿਖਾ ਦਈਏ। ਸਵੇਰ ਨੂੰ ਜਦੋਂ ਬੰਦਾ ਉੱਠ ਕੇ ਕਮਰੇ 'ਚੋਂ ਬਾਹਰ ਨਿਕਲਦਾ ਹੈ ਨਾ, ਵੱਖਰਾ ਹੀ ਜ਼ਿੰਦਗੀ ਦਾ ਸਵਾਦ ਆ ਜਾਂਦਾ ਆ।
ਬੰਦਾ ਤਰੋ ਤਾਜ਼ਾ ਹੋ ਜਾਂਦਾ ਐਨ। ਤੇ ਉਹ ਸਾਹਮਣੇ ਦੀਂਹਦੀਆਂ ਜੀ ਨੈਣਾ ਦੇਵੀ ਦੀਆਂ ਪਹਾੜੀਆਂ। ਅੱਖਾਂ ਨਾਲ ਸਾਫ਼ ਦੀਂਹਦਾ ਆ, ਕੈਮਰੇ 'ਚ ਨਹੀਂ ਦੀਂਹਦਾ ਹੋਣਾ ਸਾਫ਼। ਉਹ ਕਾਲੀ ਜਿਹੀ ਪਹਾੜੀ ਆ ਜਿਹੜੀ। ਹੋ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਲਓ ਜੀ, ਘੋੜਾ ਆਪਣਾ ਤਿਆਰ ਬਰ ਤਿਆਰ ਆ ਤੇ ਆ ਜਾਓ ਜੀ, ਹੁਣ ਪਹੁੰਚਦੇ ਆ ਜਨਮ ਸਥਾਨ ਧੰਨ ਧੰਨ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ। ਲਓ ਜੀ ਸੰਗਤ ਜੀ, ਘੋੜਾ ਕਰਤਾ ਆਪਾਂ ਉੱਧਰ ਖੜ੍ਹਾ, ਕਰੋ ਜੀ ਦਰਸ਼ਨ। ਜਨਮ ਸਥਾਨ ਧੰਨ ਧੰਨ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਤੇ ਧੰਨ ਧੰਨ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ, ਪਾਤਸ਼ਾਹੀ ਸੱਤਵੀਂ ਤੇ ਪਾਤਸ਼ਾਹੀ ਅੱਠਵੀਂ। ਸੰਗਤ ਜੀ, ਕਰੋ ਜੀ ਦਰਸ਼ਨ। ਬਾਕੀ ਜੀ ਦਰਬਾਰ ਸਾਹਿਬ ਦੇ ਵਿੱਚ ਇਜਾਜ਼ਤ ਹੋਈ ਕੈਮਰੇ ਦੀ ਤਾਂ ਕਰਵਾਉਂਦੇ ਆ ਜੀ ਦਰਸ਼ਨ ਦਰਬਾਰ ਸਾਹਿਬ ਦੇ ਵੀ। ਹੋ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਗੁਰਦੁਆਰਾ ਸ਼ੀਸ਼ ਮਹਿਲ, ਪ੍ਰਕਾਸ਼ ਅਸਥਾਨ ਪਾਤਸ਼ਾਹੀ ਸੱਤਵੀਂ ਅਤੇ ਪਾਤਸ਼ਾਹੀ ਅੱਠਵੀਂ। ਧੰਨ ਧੰਨ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ, ਧੰਨ ਧੰਨ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਸੰਗਤ ਜੀ, ਕਰੋ ਜੀ ਦਰਸ਼ਨ। ਜਨਮ ਸਥਾਨ ਧੰਨ ਧੰਨ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ, ਧੰਨ ਧੰਨ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ, ਪਾਤਸ਼ਾਹੀ ਸੱਤਵੀਂ ਤੇ ਪਾਤਸ਼ਾਹੀ ਅੱਠਵੀਂ। ਸੰਗਤ ਜੀ, ਲਵਾਓ ਗੁਰੂ ਚਰਨਾਂ 'ਚ ਹਾਜ਼ਰੀ। ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਸਭ ਨੂੰ ਚੜ੍ਹਦੀ ਕਲਾ, ਤੰਦਰੁਸਤੀ ਬਖਸ਼ਣੀ। ਸਤਿਨਾਮ ਸ੍ਰੀ ਵਾਹਿਗੁਰੂ ਜੀ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੋ ਪਵਿੱਤਰ ਸਥਾਨ ਦੇ ਦਰਸ਼ਨ ਕਰ ਰਹੇ ਹੋ ਜੀ, ਇਹ ਪਵਿੱਤਰ ਸਥਾਨ ਹੈ ਜੀ ਧੰਨ ਧੰਨ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਤੇ ਧੰਨ ਧੰਨ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ, ਪਾਤਸ਼ਾਹੀ ਸੱਤਵੀਂ ਤੇ ਪਾਤਸ਼ਾਹੀ ਅੱਠਵੀਂ ਦਾ ਜਨਮ ਸਥਾਨ। ਇਹ ਸੰਗਤ ਜੀ, ਜਨਮ ਸਥਾਨ ਦੇ ਦਰਸ਼ਨ ਕਰ ਰਹੇ ਹੋ ਤੁਸੀਂ ਜੀ, ਪਾਤਸ਼ਾਹੀ ਸੱਤਵੀਂ ਤੇ ਪਾਤਸ਼ਾਹੀ ਅੱਠਵੀਂ।
ਆਓ ਸੰਗਤ ਜੀ, ਆਪਾਂ ਗੁਰੂ ਘਰ ਦੇ ਇਤਿਹਾਸ ਬਾਰੇ ਜਾਣਕਾਰੀ ਸਾਂਝੀ ਕਰਦੇ ਹਾਂ ਤੁਹਾਡੇ ਨਾਲ ਜੀ। ਇਹ ਗੁਰਦੁਆਰਾ ਹੈ ਜੀ ਸ਼ੀਸ਼ ਮਹਿਲ ਸਾਹਿਬ। ਇਸ ਪਾਵਨ ਅਸਥਾਨ ਤੇ ਸ੍ਰੀ ਗੁਰੂ ਹਰਿ ਰਾਇ ਸਾਹਿਬ ਜੀ ਨੇ 1687 ਬਿਕਰਮੀ ਮਾਘ ਸੁਦੀ ਚੌਦਸ ਦਿਨ ਐਤਵਾਰ 5 ਫਰਵਰੀ 1630 ਈਸਵੀ ਨੂੰ ਬਾਬਾ ਗੁਰਦਿੱਤਾ ਜੀ ਦੇ ਗ੍ਰਹਿ ਵਿਖੇ ਅਵਤਾਰ ਧਾਰਿਆ। ਸੰਗਤ ਜੀ, ਜੋ ਪਹਿਲਾਂ ਆਪ ਦਰਸ਼ਨ ਕਰਕੇ ਹਟੇ ਹੋ ਬਾਬਾ ਗੁਰਦਿੱਤਾ ਜੀ ਗੁਰਦੁਆਰੇ ਦੇ ਕੱਲ੍ਹ ਦੀ ਵੀਡੀਓ ਵਿੱਚ, ਉਹ ਸੀ ਸਥਾਨ ਗੁਰੂ ਹਰਿ ਰਾਏ ਜੀ ਦੇ ਪਿਤਾ ਜੀ ਦਾ। ਉਹਦੇ ਵਿੱਚ ਆਪਾਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਸੀ। ਤੇ ਗੁਰੂ ਜੀ ਦੇ ਮਾਤਾ ਜੀ ਦਾ ਨਾਮ ਨਿਹਾਲ ਕੌਰ ਸੀ। ਬਾਬਾ ਗੁਰਦਿੱਤਾ ਜੀ ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵੱਡੇ ਸਾਹਿਬਜ਼ਾਦੇ ਸਨ। ਇਸੀ ਪਾਵਨ ਸਥਾਨ ਤੇ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ 1713 ਬਿਕਰਮੀ ਸਾਵਨ ਵਦੀ ਨੌਵੀਂ ਦਿਨ ਵੀਰਵਾਰ 14 ਜੁਲਾਈ 1656 ਈਸਵੀ ਨੂੰ ਸ੍ਰੀ ਗੁਰੂ ਹਰਿ ਰਾਇ ਸਾਹਿਬ ਜੀ ਦੇ ਗ੍ਰਹਿ ਵਿਖੇ ਅਵਤਾਰ ਧਾਰਿਆ। ਸੰਗਤ ਜੀ, ਜਿੱਦਾਂ ਆਪ ਜੀ ਨੂੰ ਆਪਾਂ ਦੱਸ ਹੀ ਚੁੱਕੇ ਹਾਂ ਜੀ, ਇਹ ਪਾਵਨ ਸਥਾਨ ਪਾਤਸ਼ਾਹੀ ਸੱਤਵੀਂ ਸ੍ਰੀ ਗੁਰੂ ਹਰਿ ਰਾਇ ਸਾਹਿਬ ਜੀ ਤੇ ਪਾਤਸ਼ਾਹੀ ਅੱਠਵੀਂ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਯਾਨੀ ਕਿ ਦੋਵੇਂ ਗੁਰੂ ਸਾਹਿਬਾਨਾਂ ਦਾ ਜਨਮ ਸਥਾਨ ਆ ਜੀ। ਆਪ ਜੀ ਦੇ ਮਾਤਾ ਕ੍ਰਿਸ਼ਨ ਕੌਰ ਜੀ ਸਨ। ਗੁਰਦੁਆਰਾ ਕੋਟ ਸਾਹਿਬ, ਇਸ ਸਥਾਨ ਤੇ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਨੇ ਚੇਤਰ ਸੁਦੀ ਤਰੋਦਸੀ 1695 ਬਿਕਰਮੀ 11 ਮਾਰਚ 1644 ਈਸਵੀ ਨੂੰ ਸ੍ਰੀ ਗੁਰੂ ਹਰਗੋਬਿੰਦ ਜੀ ਪਾਸੋਂ ਤੇ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਕੱਤਕ ਵਦੀ ਨੌਵੀਂ 1661 ਈਸਵੀ ਨੂੰ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਪਾਸੋਂ ਗੁਰਤਾ ਗੱਦੀ ਦੀ ਬਖਸ਼ਿਸ਼ ਪ੍ਰਾਪਤ ਕੀਤੀ।
ਸੰਗਤ ਜੀ, ਜੋ ਆਪ ਜੀ ਇਹ ਪਵਿੱਤਰ ਸਥਾਨ ਦੇ ਦਰਸ਼ਨ ਕਰ ਰਹੇ ਹੋ ਜੀ, ਇਹ ਸਥਾਨ ਹੈ ਜੀ ਗੁਰਦੁਆਰਾ ਦਮਦਮਾ ਸਾਹਿਬ ਪਾਤਸ਼ਾਹੀ ਸੱਤਵੀਂ ਦੀਵਾਨ ਸਥਾਨ, ਯਾਨੀ ਕਿ ਜੀ ਇਹ ਦਮਦਮਾ ਸਾਹਿਬ ਸਥਾਨ ਜੀ ਤੇ ਪਾਤਸ਼ਾਹੀ ਸੱਤਵੀਂ ਦੀਵਾਨ ਅਸਥਾਨ। ਕਰੋ ਜੀ ਦਰਸ਼ਨ। ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਸੰਗਤ ਜੀ, ਜਨਮ ਸਥਾਨ ਧੰਨ ਧੰਨ ਸ੍ਰੀ ਗੁਰੂ ਹਰਿ ਰਾਇ ਸਾਹਿਬ ਜੀ ਤੇ ਧੰਨ ਧੰਨ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੇ ਜਨਮ ਸਥਾਨ ਦੇ ਬਿਲਕੁਲ ਨਜ਼ਦੀਕ ਹੀ ਉਸੇ ਸਥਾਨ ਤੇ ਗੁਰੂ ਘਰ ਆ ਜੀ, ਗੁਰੂ ਘਰ ਨੌ ਲੱਖਾ ਬਾਗ। ਆਇਓ ਜੀ, ਕਰਵਾਉਣੇ ਤੁਹਾਨੂੰ ਦਰਸ਼ਨ ਜੀ, ਜੇ ਵੀਡੀਓ ਦੀ ਇਜਾਜ਼ਤ ਹੋਈ। ਉਹ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਉਧਰ ਹੈ ਜੀ ਇਸ ਵਕਤ ਅਸਥਾਨ ਪਾਤਸ਼ਾਹੀ ਸੱਤਵੀਂ ਤੇ ਪਾਤਸ਼ਾਹੀ ਅੱਠਵੀਂ ਜਨਮ ਸਥਾਨ, ਤੇ ਇਹ ਹੈ ਜੀ ਗੁਰਦੁਆਰਾ ਸ਼੍ਰੀ ਹਰਿਮੰਦਰ ਸਾਹਿਬ ਨਿਵਾਸ ਅਸਥਾਨ ਪਾਤਸ਼ਾਹੀ ਛੇਵੀਂ। ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਆਇਓ ਜੀ, ਆਪਾਂ ਖਾਲਸਾ ਜੀ ਤੋਂ ਆਗਿਆ ਲੈ ਲਈ ਸੀ ਵੀ ਵੀਡੀਓ ਬਣਾ ਸਕਦੇ ਹਾਂ, ਤੇ ਖਾਲਸਾ ਜੀ ਨੇ ਆਗਿਆ ਦੇ ਦਿੱਤੀ ਸੀ। ਆਇਓ ਜੀ, ਕਰਵਾਉਣੇ ਤੁਹਾਨੂੰ ਦਰਸ਼ਨ ਗੁਰਦੁਆਰਾ ਸ਼੍ਰੀ ਹਰਿਮੰਦਰ ਸਾਹਿਬ ਦਰਬਾਰ ਦੇ ਜੀ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੋ ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰ ਰਹੇ ਹੋ ਜੀ, ਇਹ ਪਵਿੱਤਰ ਸਥਾਨ ਹੈ ਜੀ ਗੁਰਦੁਆਰਾ ਹਰਿਮੰਦਰ ਸਾਹਿਬ, ਧੰਨ ਧੰਨ ਪਾਤਸ਼ਾਹੀ ਛੇਵੀਂ ਗੁਰੂ ਹਰਗੋਬਿੰਦ ਸਾਹਿਬ ਜੀ। ਸੰਗਤ ਜੀ, ਇਸ ਸਥਾਨ ਤੇ ਹੀ ਗੁਰਦੁਆਰਾ ਹਰਿਮੰਦਰ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਹੈ। ਇਸ ਸਥਾਨ ਦੇ ਪਿਛਲੇ ਪਾਸੇ ਜੋ ਤੁਸੀਂ ਦਰਸ਼ਨ ਕਰ ਰਹੇ ਹੋ ਜੀ, ਇਹ ਹੈ ਜੀ ਨੌ ਲੱਖਾ ਬਾਗ, ਜਿੱਥੇ ਜਿਉਂਦੇ ਜਾਨਵਰਾਂ ਦੀ ਪਰਵਰਿਸ਼ ਕੀਤੀ ਜਾਂਦੀ ਸੀ। ਇਸ ਗੁਰੂ ਕੇ ਬਾਗ ਵਿੱਚ ਅਨੇਕਾਂ ਤਰ੍ਹਾਂ ਦੇ ਫੁੱਲਾਂ ਅਤੇ ਫਲਾਂ ਦੇ ਦਰਖਤ ਸਨ। ਇੱਥੇ ਹੀ ਦਿੱਲੀ ਦੇ ਬਾਦਸ਼ਾਹ ਸ਼ਾਹਜਹਾਂ ਦੇ ਵੱਡੇ ਪੁੱਤਰ ਦਾਰਾ ਸ਼ਿਕੋਹ ਦਾ ਪੇਟ ਵਿੱਚੋਂ ਸ਼ੇਰ ਦੀ ਮੁੱਛ ਦਾ ਵਾਲ ਕੱਢਣ ਵਾਸਤੇ ਖਾਸ ਕਿਸਮ ਦੀ ਹਰੜ ਅਤੇ ਲੌਂਗ ਪ੍ਰਾਪਤ ਹੋਏ। ਸੰਗਤ ਜੀ, ਇਹ ਨੌ ਲੱਖਾ ਬਾਗ ਵਿੱਚ ਲੱਗੀਆਂ ਜੜੀਆਂ ਬੂਟੀਆਂ ਅਤੇ ਹਰੜਾਂ ਨਾਲ ਹੀ ਜੋ ਦਾਰਾ ਸ਼ਿਕੋਹ ਦੇ ਪੇਟ ਵਿੱਚ ਸ਼ੇਰ ਦਾ ਵਾਲ ਸੀ, ਉਸ ਦਾ ਇਲਾਜ ਕੀਤਾ ਸੀ। ਇਸੇ ਸਥਾਨ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਨਿਵਾਸ ਵੀ ਸੀ। ਤੇ ਸੰਗਤ ਜੀ, ਇੱਕ ਜਾਣਕਾਰੀ ਹੋਰ ਜੀ, ਪਾਤਸ਼ਾਹੀ ਸੱਤਵੀਂ ਨੇ ਇੱਥੇ ਦਵਾਖਾਨਾ ਵੀ ਸਥਾਪਿਤ ਕੀਤਾ ਹੋਇਆ ਸੀ। ਇੰਨੀ ਕੁ ਜਾਣਕਾਰੀ ਸੀ ਸੰਗਤ ਜੀ, ਮੈਂ ਕਿਹਾ ਚਲੋ ਆਪ ਜੀ ਨਾਲ ਸਾਂਝੀ ਕਰਦੇ ਹਾਂ ਜੀ। ਜੇ ਜਾਣਕਾਰੀ ਵਧੀਆ ਲੱਗੀ ਤਾਂ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਜੀ।
ਹਾਂਜੀ ਸੰਗਤ ਜੀ, ਆਪਾਂ ਦਰਸ਼ਨ ਕਰ ਲਏ ਆ ਜੀ ਜਨਮ ਸਥਾਨ ਧੰਨ ਧੰਨ ਸ੍ਰੀ ਗੁਰੂ ਹਰਿ ਰਾਇ ਸਾਹਿਬ ਜੀ ਤੇ ਧੰਨ ਧੰਨ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੇ ਦਰਬਾਰ ਤੇ ਆਪਾਂ ਗੁਰੂ ਚਰਨਾਂ 'ਚ ਲਵਾ ਲਈ ਹਾਜ਼ਰੀ। ਤੇ ਸੰਗਤ ਜੀ, ਹੁਣ ਆਪਾਂ ਚਾਲੇ ਪਾਉਂਦੇ ਆ ਜੀ, ਚੱਲਦੇ ਆ, ਪਹੁੰਚਾਂਗੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ। ਤੇ ਉੱਥੇ ਜਾ ਕੇ ਪਹੁੰਚ ਕੇ ਫਿਰ ਕਰਦੇ ਹਾਂ ਤੁਹਾਡੇ ਨਾਲ ਗੱਲ। ਯਾਨੀ ਕਿ ਹੁਣ ਆਪਾਂ ਗੁਰੂ ਦੀ ਨਗਰੀ ਅਨੰਦਪੁਰ ਸਾਹਿਬ ਪਹੁੰਚਾਂਗੇ ਜੀ। ਲਓ ਜੀ ਸੰਗਤ ਜੀ, ਆਪਾਂ ਜੀ ਜਨਮ ਸਥਾਨ ਧੰਨ ਧੰਨ ਸ੍ਰੀ ਗੁਰੂ ਹਰਿ ਰਾਇ ਸਾਹਿਬ ਜੀ ਤੇ ਧੰਨ ਧੰਨ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੇ ਗੁਰੂ ਘਰ ਤੋਂ ਚੱਲ ਕੇ ਪਹੁੰਚ ਗਏ ਆਪਾਂ ਜੀ ਆਨੰਦਾਂ ਦੀ ਪੁਰੀ ਤੇ ਰਹਿਮਤਾਂ ਦੀ ਨਗਰੀ ਸ੍ਰੀ ਅਨੰਦਪੁਰ ਸਾਹਿਬ। ਕਰੋ ਜੀ ਦਰਸ਼ਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਲਓ ਜੀ ਸੰਗਤ ਜੀ, ਆਪਾਂ ਨੂੰ ਕਮਰਾ ਮਿਲ ਗਿਆ ਇੱਥੇ ਅਨੰਦਪੁਰ ਸਾਹਿਬ। ਅੱਜ ਦੀ ਰਾਤ ਆਪਾਂ ਇੱਥੇ ਰੁਕਣਾ ਆ। ਵੈਸੇ ਤਾਂ ਆਪਾਂ ਪਿੰਡ ਪਹੁੰਚ ਸਕਦੇ ਸੀਗੇ, ਪਰ ਸੋਚਿਆ ਕੀ ਜ਼ੋਰ ਮਾਰਨਾ ਹਨਾ, ਅੱਜ ਦਾ ਦਿਨ ਰੈਸਟ ਕਰਦੇ ਆਂ ਤੇ ਨਾਲੇ ਦਰਸ਼ਨ ਕਰਦੇ ਆਂ ਵਧੀਆ, ਗੁਰੂ ਚਰਨਾਂ 'ਚ ਲਵਾਉਂਦੇ ਆਂ ਹਾਜ਼ਰੀ। ਗੁਰੂ ਮਹਾਰਾਜ ਦੀ ਮਿਹਰ ਸਦਕਾ ਦੂਜੀ ਵਾਰੀ ਸਾਈਕਲ ਤੇ ਮਹਾਰਾਜ ਨੇ ਬਲ ਬਖਸ਼ਿਆ ਆਉਣ ਦਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ। ਤੇ ਇਹ ਵੱਡੀ ਗੱਲ ਹੋਰ ਹੈ, ਵੀਡੀਓ ਤਾਂ ਬਣਾਉਣ ਲੱਗੇ ਹਾਂ ਆਪਾਂ, ਜਦੋਂ ਆਪਾਂ ਪਿਛਲੀ ਵਾਰੀ ਪੰਜ ਤਖਤ ਸਾਹਿਬਾਨਾਂ ਦਾ ਸਫ਼ਰ ਕੀਤਾ ਸੀਗਾ ਤੇ ਉਦੋਂ ਵੀ ਆਪਾਂ ਨੂੰ ਕਮਰਾ ਨੰਬਰ ਆ 26 ਮਿਲਿਆ ਸੀਗਾ। ਤੇ ਚਾਹੇ ਵੀਡੀਓ ਕੱਢ ਕੇ ਦੇਖ ਲਿਓ ਤੇ ਪੰਜ ਤਖਤ ਸਾਹਿਬਾਨਾਂ ਦੀਆਂ। ਤੇ ਇਸ ਕਰਕੇ ਰੂਹ ਬੜੀ ਖੁਸ਼ ਹੋਈ ਵੀ ਯਾਦਾਂ ਤਾਜ਼ੀਆਂ ਹੋ ਜਾਂਦੀਆਂ ਮੁੜ ਕੇ ਦੁਬਾਰਾ। ਹੁਣ ਕਮਰੇ ਨਾਲ ਬਹੁਤ ਯਾਦਾਂ ਬਣ ਗਈਆਂ। ਦੂਜੀ ਵਾਰੀ ਸਫ਼ਰ ਦੇ ਵਿੱਚ ਘੋੜਾ ਦੂਜੀ ਵਾਰੀ ਇੱਥੇ ਤੇ ਦੂਜੀ ਵਾਰੀ ਰੁੜਕੀ ਵਾਲਾ 26 ਨੰਬਰ ਕਮਰੇ 'ਚ ਅਨੰਦਪੁਰ ਸਾਹਿਬ। ਹਾਂਜੀ ਸੰਗਤ ਜੀ, ਇਸ਼ਨਾਨ ਪਾਣੀ ਕਰਕੇ ਤਿਆਰ ਬਰ ਤਿਆਰ ਹੋ ਗਏ ਆ ਆਪਾਂ ਤੇ ਸਮਾਂ ਹੋ ਗਿਆ ਆ 6:20 ਦਾ। ਤੇ ਹੁਣ ਆਪਾਂ ਕਰਕੇ ਆਉਂਦੇ ਆ ਦਰਸ਼ਨ, ਨਾਲੇ ਲਵਾ ਕੇ ਆਉਂਦੇ ਗੁਰੂ ਚਰਨਾਂ 'ਚ ਹਾਜ਼ਰੀ। ਜਿੰਨਾ ਹੋ ਸਕਿਆ ਕੋਸ਼ਿਸ਼ ਕਰਾਂਗੇ ਆਪ ਜੀ ਨੂੰ ਵੀਡੀਓ ਜਰੀਏ ਕਰਵਾਏ ਜਾਣ। ਤੇ ਆਪਾਂ ਜਿੱਦਾਂ ਤੁਹਾਨੂੰ ਦੱਸਿਆ ਹੀ ਆ ਵੀ ਦਰਸ਼ਨ ਕਰਨ ਹੁਣ ਜਾਵਾਂਗੇ ਆਪਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ। ਆ ਜਾਓ ਜੀ, ਫੇਰ ਕਰਦੇ ਆਂ ਦਰਸ਼ਨ। ਆਹ ਸਰਾਂ ਦੇ ਵਿੱਚ ਆ ਜੀ, ਸੰਗਤ ਅੱਜ ਕਾਫੀ ਆ।
ਮੈਂ ਕਿਹਾ ਬਾਹਰਲਾ ਵੀ ਤੁਹਾਨੂੰ ਦਿਖਾ ਦਈਏ ਥੋੜ੍ਹਾ ਜਿਹਾ ਸਰਾਂ ਦਾ। ਤੇ ਆ ਜਾਓ ਜੀ, ਚੱਲਦੇ ਹਾਂ ਹੁਣ ਦਰਸ਼ਨ ਕਰਨ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਸਭ ਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ਣ। ਸੰਗਤ ਜੀ, ਕਰੋ ਜੀ ਦਰਸ਼ਨ ਤਖਤ ਸ੍ਰੀ ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ। ਸੰਗਤ ਜੀ, ਦਰਵਾਜ਼ੇ ਤਾਂ ਆਪ ਜੀ ਨੂੰ ਪਤਾ ਵੀਡੀਓ ਦੀ ਮਨਾਹੀ ਆ, ਇਸ ਕਰਕੇ ਲਵਾਓ ਜੀ ਹਾਜ਼ਰੀ ਤਖਤ ਸ੍ਰੀ ਕੇਸਗੜ੍ਹ ਸਾਹਿਬ। ਸੰਗਤ ਜੀ, ਬਾਕੀ ਇੱਕ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਆਪਾਂ ਜਦੋਂ ਪਹਿਲਾ ਸਫ਼ਰ ਸ਼ੁਰੂ ਕੀਤਾ ਸੀ, ਉਹ ਆਪਣਾ ਪਹਿਲਾ ਸਫ਼ਰ ਸੀਗਾ ਸਾਈਕਲ ਸਫ਼ਰ ਪੰਜ ਤਖਤ ਸਾਹਿਬਾਨਾਂ ਦਾ। ਤੇ ਉਸ ਸਫ਼ਰ ਦੇ ਵਿੱਚ ਆਪਾਂ ਜਦੋਂ ਇੱਥੇ ਦਰਸ਼ਨ ਕਰਨ ਲਈ ਆਏ ਸੀ ਅਨੰਦਪੁਰ ਸਾਹਿਬ, ਤੇ ਉਸ ਵੀਡੀਓ ਦੇ ਵਿੱਚ ਆਪਾਂ ਬਹੁਤ ਜਾਣਕਾਰੀ ਸਾਂਝੀ ਕੀਤੀ ਆ ਤੇ ਉਹ ਵੀਡੀਓ ਤੇ ਮਿਹਨਤ ਵੀ ਕਾਫੀ ਆਈ ਸੀ। ਤੇ ਬੇਨਤੀ ਆ ਜੀ, ਜੇ ਇਤਿਹਾਸ ਵਿੱਚ ਰੁਚੀ ਰੱਖਦੇ ਆ ਤਾਂ ਉਹ ਵੀਡੀਓ ਕੱਢ ਕੇ ਤੁਸੀਂ ਪੰਜ ਤਖਤਾਂ ਦੇ ਸਫ਼ਰ ਚੋਂ ਦੇਖ ਸਕਦੇ ਆ ਜੀ। ਤੇ ਉਹ 'ਚ ਜਾਣਕਾਰੀ ਬਹੁਤ ਬਰੀਕੀ ਦੇ ਨਾਲ ਸਾਂਝੀ ਕੀਤੀ ਆ ਆਪਾਂ, ਯਾਨੀ ਕਿ ਪੱਕੀ ਗੱਲ ਹੈ ਜੀ, ਬਹੁਤ ਘੱਟ ਸੰਗਤ ਨੂੰ ਉਹਦੇ ਬਾਰੇ ਜਾਣਕਾਰੀ ਹੋਣੀ ਆ ਉਸ ਇਤਿਹਾਸ ਬਾਰੇ। ਵੈਸੇ ਜਿਹੜੇ ਇਤਿਹਾਸ 'ਚ ਰੁਚੀ ਰੱਖਦੇ ਉਹਨਾਂ ਨੂੰ ਤਾਂ ਹੋਣੀ ਆ ਜੀ। ਬਾਕੀ ਮਿਹਨਤ ਬਹੁਤ ਕੀਤੀ ਹੈ, ਜ਼ਰੂਰ ਦੇਖਿਓ ਜੀ ਉਹ ਵੀਡੀਓ ਕੱਢ ਕੇ। ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ।